ਨਿਯਮ ਚਾਹੇ ਕੋਈ ਵੀ ਹੋਣ, ਹਰ ਇੱਕ ਇਨਸਾਨ ਦੇ ਲਈ ਬਰਾਬਰ ਹੁੰਦੇ ਨੇ, ਫਿਰ ਉਹ ਚਾਹੇ ਇੱਕ ਆਮ ਵਿਅਕਤੀ ਹੋਵੇ ਜਾਂ ਫਿਰ ਕੋਈ ਵੱਡਾ ਅਫਸਰ, ਕਿਉਂਕਿ ਨਿਯਮ ਜਦੋਂ ਵੀ ਬਣਾਏ ਜਾਂਦੇ ਨੇ, ਉਹ ਉਸ ਵਿਅਕਤੀ ਦੀ ਸੁਰੱਖਿਆ ਨੂੰ ਦੇਖਦੇ ਹੋਏ, ਉਹਨਾਂ ਦੀ ਸਹੂਲਤਾਂ ਨੂੰ ਦੇਖਦੇ ਹੋਏ ਬਣਾਏ ਜਾਂਦੇ ਨੇ। ਇੱਕ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਲੋਕੀ ਹੈਰਾਨ ਹੋ ਰਹੇ ਨੇ, ਕਿਉਂਕਿ ਇਸ ਵੀਡੀਓ ਦੇ ਵਿੱਚ ਇੱਕ ਪੁਲਿਸ ਵਾਲੇ ਨੇ ਹੀ ਇੱਕ ਦੂਜੇ ਪੁਲਿਸ ਵਾਲੇ ਦਾ ਚਲਾਨ ਕੱਟ ਦਿੱਤਾ ਹੈ। ਪਰ ਜਦੋਂ ਚਲਾਨ ਕੱਟਿਆ ਜਾਂਦਾ ਹੈ ਤਾਂ ਉਸ ਮੌਕੇ ਤੇ ਕੀ ਹੁੰਦਾ ਹੈ, ਉਹ ਤੁਸੀਂ ਆਪ ਹੀ ਦੇਖ ਲਵੋ। ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਇਸ ਵੀਡੀਓ ਨੂੰ ਦੇਖ ਕੇ, ਸਹੀ ਹੋਇਆ ਜਾਂ ਗਲਤ, ਕੀ ਵਿਚਾਰ ਨੇ ਤੁਹਾਡੇ, ਕਮੈਂਟ ਬਾਕਸ ਦੇ ਵਿੱਚ ਜਰੂਰ ਸ਼ੇਅਰ ਕਰਨਾ। ਨਿਯਮ ਚਾਹੇ ਕੋਈ ਵੀ ਹੋਣ, ਹਰ ਇੱਕ ਇਨਸਾਨ ਦੇ ਲਈ ਬਰਾਬਰ ਹੁੰਦੇ ਨੇ, ਫਿਰ ਉਹ ਚਾਹੇ ਇੱਕ ਆਮ ਵਿਅਕਤੀ ਹੋਵੇ ਜਾਂ ਫਿਰ ਕੋਈ ਵੱਡਾ ਅਫਸਰ, ਕਿਉਂਕਿ ਨਿਯਮ ਜਦੋਂ ਵੀ ਬਣਾਏ ਜਾਂਦੇ ਨੇ, ਉਹ ਉਸ ਵਿਅਕਤੀ ਦੀ ਸੁਰੱਖਿਆ ਨੂੰ ਦੇਖਦੇ ਹੋਏ, ਉਹਨਾਂ ਦੀ ਸਹੂਲਤਾਂ ਨੂੰ ਦੇਖਦੇ ਹੋਏ ਬਣਾਏ ਜਾਂਦੇ ਨੇ। ਇੱਕ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਲੋਕੀ ਹੈਰਾਨ ਹੋ ਰਹੇ ਨੇ, ਕਿਉਂਕਿ ਇਸ ਵੀਡੀਓ ਦੇ ਵਿੱਚ ਇੱਕ ਪੁਲਿਸ ਵਾਲੇ ਨੇ ਹੀ ਇੱਕ ਦੂਜੇ ਪੁਲਿਸ ਵਾਲੇ ਦਾ ਚਲਾਨ ਕੱਟ ਦਿੱਤਾ ਹੈ। ਪਰ ਜਦੋਂ ਚਲਾਨ ਕੱਟਿਆ ਜਾਂਦਾ ਹੈ ਤਾਂ ਉਸ ਮੌਕੇ ਤੇ ਕੀ ਹੁੰਦਾ ਹੈ, ਉਹ ਤੁਸੀਂ ਆਪ ਹੀ ਦੇਖ ਲਵੋ। ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਇਸ ਵੀਡੀਓ ਨੂੰ ਦੇਖ ਕੇ, ਸਹੀ ਹੋਇਆ ਜਾਂ ਗਲਤ, ਕੀ ਵਿਚਾਰ ਨੇ ਤੁਹਾਡੇ, ਕਮੈਂਟ ਬਾਕਸ ਦੇ ਵਿੱਚ ਜਰੂਰ ਸ਼ੇਅਰ ਕਰਨਾ। ਨਿਯਮ ਚਾਹੇ ਕੋਈ ਵੀ ਹੋਣ, ਹਰ ਇੱਕ ਇਨਸਾਨ ਦੇ ਲਈ ਬਰਾਬਰ ਹੁੰਦੇ ਨੇ, ਫਿਰ ਉਹ ਚਾਹੇ ਇੱਕ ਆਮ ਵਿਅਕਤੀ ਹੋਵੇ ਜਾਂ ਫਿਰ ਕੋਈ ਵੱਡਾ ਅਫਸਰ, ਕਿਉਂਕਿ ਨਿਯਮ ਜਦੋਂ ਵੀ ਬਣਾਏ ਜਾਂਦੇ ਨੇ, ਉਹ ਉਸ ਵਿਅਕਤੀ ਦੀ ਸੁਰੱਖਿਆ ਨੂੰ ਦੇਖਦੇ ਹੋਏ, ਉਹਨਾਂ ਦੀ ਸਹੂਲਤਾਂ ਨੂੰ ਦੇਖਦੇ ਹੋਏ ਬਣਾਏ ਜਾਂਦੇ ਨੇ। ਇੱਕ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਲੋਕੀ ਹੈਰਾਨ ਹੋ ਰਹੇ ਨੇ, ਕਿਉਂਕਿ ਇਸ ਵੀਡੀਓ ਦੇ ਵਿੱਚ ਇੱਕ ਪੁਲਿਸ ਵਾਲੇ ਨੇ ਹੀ ਇੱਕ ਦੂਜੇ ਪੁਲਿਸ ਵਾਲੇ ਦਾ ਚਲਾਨ ਕੱਟ ਦਿੱਤਾ ਹੈ। ਪਰ ਜਦੋਂ ਚਲਾਨ ਕੱਟਿਆ ਜਾਂਦਾ ਹੈ ਤਾਂ ਉਸ ਮੌਕੇ ਤੇ ਕੀ ਹੁੰਦਾ ਹੈ, ਉਹ ਤੁਸੀਂ ਆਪ ਹੀ ਦੇਖ ਲਵੋ। ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਇਸ ਵੀਡੀਓ ਨੂੰ ਦੇਖ ਕੇ, ਸਹੀ ਹੋਇਆ ਜਾਂ ਗਲਤ, ਕੀ ਵਿਚਾਰ ਨੇ ਤੁਹਾਡੇ, ਕਮੈਂਟ ਬਾਕਸ ਦੇ ਵਿੱਚ ਜਰੂਰ ਸ਼ੇਅਰ ਕਰਨਾ। ਨਿਯਮ ਚਾਹੇ ਕੋਈ ਵੀ ਹੋਣ, ਹਰ ਇੱਕ ਇਨਸਾਨ ਦੇ ਲਈ ਬਰਾਬਰ ਹੁੰਦੇ ਨੇ, ਫਿਰ ਉਹ ਚਾਹੇ ਇੱਕ ਆਮ ਵਿਅਕਤੀ ਹੋਵੇ ਜਾਂ ਫਿਰ ਕੋਈ ਵੱਡਾ ਅਫਸਰ, ਕਿਉਂਕਿ ਨਿਯਮ ਜਦੋਂ ਵੀ ਬਣਾਏ ਜਾਂਦੇ ਨੇ, ਉਹ ਉਸ ਵਿਅਕਤੀ ਦੀ ਸੁਰੱਖਿਆ ਨੂੰ ਦੇਖਦੇ ਹੋਏ, ਉਹਨਾਂ ਦੀ ਸਹੂਲਤਾਂ ਨੂੰ ਦੇਖਦੇ ਹੋਏ ਬਣਾਏ ਜਾਂਦੇ ਨੇ। ਇੱਕ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਲੋਕੀ ਹੈਰਾਨ ਹੋ ਰਹੇ ਨੇ, ਕਿਉਂਕਿ ਇਸ ਵੀਡੀਓ ਦੇ ਵਿੱਚ ਇੱਕ ਪੁਲਿਸ ਵਾਲੇ ਨੇ ਹੀ ਇੱਕ ਦੂਜੇ ਪੁਲਿਸ ਵਾਲੇ ਦਾ ਚਲਾਨ ਕੱਟ ਦਿੱਤਾ ਹੈ। ਪਰ ਜਦੋਂ ਚਲਾਨ ਕੱਟਿਆ ਜਾਂਦਾ ਹੈ ਤਾਂ ਉਸ ਮੌਕੇ ਤੇ ਕੀ ਹੁੰਦਾ ਹੈ, ਉਹ ਤੁਸੀਂ ਆਪ ਹੀ ਦੇਖ ਲਵੋ। ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਇਸ ਵੀਡੀਓ ਨੂੰ ਦੇਖ ਕੇ, ਸਹੀ ਹੋਇਆ ਜਾਂ ਗਲਤ, ਕੀ ਵਿਚਾਰ ਨੇ ਤੁਹਾਡੇ, ਕਮੈਂਟ ਬਾਕਸ ਦੇ ਵਿੱਚ ਜਰੂਰ ਸ਼ੇਅਰ ਕਰਨਾ। ਨਿਯਮ ਚਾਹੇ ਕੋਈ ਵੀ ਹੋਣ, ਹਰ ਇੱਕ ਇਨਸਾਨ ਦੇ ਲਈ ਬਰਾਬਰ ਹੁੰਦੇ ਨੇ, ਫਿਰ ਉਹ ਚਾਹੇ ਇੱਕ ਆਮ ਵਿਅਕਤੀ ਹੋਵੇ ਜਾਂ ਫਿਰ ਕੋਈ ਵੱਡਾ ਅਫਸਰ, ਕਿਉਂਕਿ ਨਿਯਮ ਜਦੋਂ ਵੀ ਬਣਾਏ ਜਾਂਦੇ ਨੇ, ਉਹ ਉਸ ਵਿਅਕਤੀ ਦੀ ਸੁਰੱਖਿਆ ਨੂੰ ਦੇਖਦੇ ਹੋਏ, ਉਹਨਾਂ ਦੀ ਸਹੂਲਤਾਂ ਨੂੰ ਦੇਖਦੇ ਹੋਏ ਬਣਾਏ ਜਾਂਦੇ ਨੇ। ਇੱਕ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਲੋਕੀ ਹੈਰਾਨ ਹੋ ਰਹੇ ਨੇ, ਕਿਉਂਕਿ ਇਸ ਵੀਡੀਓ ਦੇ ਵਿੱਚ ਇੱਕ ਪੁਲਿਸ ਵਾਲੇ ਨੇ ਹੀ ਇੱਕ ਦੂਜੇ ਪੁਲਿਸ ਵਾਲੇ ਦਾ ਚਲਾਨ ਕੱਟ ਦਿੱਤਾ ਹੈ। ਪਰ ਜਦੋਂ ਚਲਾਨ ਕੱਟਿਆ ਜਾਂਦਾ ਹੈ ਤਾਂ ਉਸ ਮੌਕੇ ਤੇ ਕੀ ਹੁੰਦਾ ਹੈ, ਉਹ ਤੁਸੀਂ ਆਪ ਹੀ ਦੇਖ ਲਵੋ। ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਇਸ ਵੀਡੀਓ ਨੂੰ ਦੇਖ ਕੇ, ਸਹੀ ਹੋਇਆ ਜਾਂ ਗਲਤ, ਕੀ ਵਿਚਾਰ ਨੇ ਤੁਹਾਡੇ, ਕਮੈਂਟ ਬਾਕਸ ਦੇ ਵਿੱਚ ਜਰੂਰ ਸ਼ੇਅਰ ਕਰਨਾ। ਨਿਯਮ ਚਾਹੇ ਕੋਈ ਵੀ ਹੋਣ, ਹਰ ਇੱਕ ਇਨਸਾਨ ਦੇ ਲਈ ਬਰਾਬਰ ਹੁੰਦੇ ਨੇ, ਫਿਰ ਉਹ ਚਾਹੇ ਇੱਕ ਆਮ ਵਿਅਕਤੀ ਹੋਵੇ ਜਾਂ ਫਿਰ ਕੋਈ ਵੱਡਾ ਅਫਸਰ, ਕਿਉਂਕਿ ਨਿਯਮ ਜਦੋਂ ਵੀ ਬਣਾਏ ਜਾਂਦੇ ਨੇ, ਉਹ ਉਸ ਵਿਅਕਤੀ ਦੀ ਸੁਰੱਖਿਆ ਨੂੰ ਦੇਖਦੇ ਹੋਏ, ਉਹਨਾਂ ਦੀ ਸਹੂਲਤਾਂ ਨੂੰ ਦੇਖਦੇ ਹੋਏ ਬਣਾਏ ਜਾਂਦੇ ਨੇ। ਇੱਕ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਲੋਕੀ ਹੈਰਾਨ ਹੋ ਰਹੇ ਨੇ, ਕਿਉਂਕਿ ਇਸ ਵੀਡੀਓ ਦੇ ਵਿੱਚ ਇੱਕ ਪੁਲਿਸ ਵਾਲੇ ਨੇ ਹੀ ਇੱਕ ਦੂਜੇ ਪੁਲਿਸ ਵਾਲੇ ਦਾ ਚਲਾਨ ਕੱਟ ਦਿੱਤਾ ਹੈ। ਪਰ ਜਦੋਂ ਚਲਾਨ ਕੱਟਿਆ ਜਾਂਦਾ ਹੈ ਤਾਂ ਉਸ ਮੌਕੇ ਤੇ ਕੀ ਹੁੰਦਾ ਹੈ, ਉਹ ਤੁਸੀਂ ਆਪ ਹੀ ਦੇਖ ਲਵੋ। ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਇਸ ਵੀਡੀਓ ਨੂੰ ਦੇਖ ਕੇ, ਸਹੀ ਹੋਇਆ ਜਾਂ ਗਲਤ, ਕੀ ਵਿਚਾਰ ਨੇ ਤੁਹਾਡੇ, ਕਮੈਂਟ ਬਾਕਸ ਦੇ ਵਿੱਚ ਜਰੂਰ ਸ਼ੇਅਰ ਕਰਨਾ।